Brar farming Sehna Khera channel ਤੇ ਤੁਹਾਡਾ ਸਵਾਗਤ ਹੈ ਦੋਸਤੋ। ਅੱਜ ਆਪਾਂ ਫੁੱਲਾਂ ਦੀ ਪਨੀਰੀ ਹੈ ਜਿਹੜੀ, ਇਹਦੀ ਬਜਾਂਦ ਕਰਨ ਲੱਗੇ ਹਾਂ। ਇਹਦੇ ਤਰੀਕੇ ਕਿਵੇਂ ਲਾਉਣੀ ਹੈ, ਕਿਵੇਂ ਬੈੱਡ ਤਿਆਰ ਕਰਨੇ ਆ ਤੇ ਸਾਰੀਆਂ ਚੀਜ਼ਾਂ ਤੁਹਾਨੂੰ ਅਸੀਂ ਜਾਣਕਾਰੀ ਦਿੰਨੇ ਆ ਜੀ। ਹੁਣ ਆਪਾਂ ਆਹ ਸੀਡ ਲਿਆਂਦਾ ਸੀਗਾ ਜੀ, ਇਹ ਗਰਮੀਆਂ ਵਾਲੇ ਸੀਡ ਹੈ, ਚੈੱਕ ਕਰਕੇ ਲੈਣੇ ਆ। ਜਿਵੇਂ ਰਿਜ਼ਵਾਨ ਕੰਪਨੀ ਦਾ ਜਿਹੜਾ ਇਹ ਮਲੇਰਕੋਟਲੇ ਵਾਲਿਆਂ ਦਾ ਗੇਂਦਾ, ਜਿਹੜਾ ਗਰਮੀਆਂ ਦੇ ਵਿੱਚ ਇਹ ਤੇ ਫਲਾਵਰਿੰਗ ਆਉਂਦੀ ਹੈ। ਤੇ ਆਹ ਵੱਖ-ਵੱਖ ਆਪਣੇ ਕੋਲੇ 8-9 ਤਰ੍ਹਾਂ ਦੇ ਬੀਜ ਹੈ। ਜਿਵੇਂ ਆਪਾਂ ਪਹਿਲਾਂ ਪੈਕਟ ਨੂੰ ਜਿਹੜਾ ਖੋਲ੍ਹ ਲੈਣਾ, ਇਹਦੇ ਵਿੱਚੋਂ ਜਿਹੜੀ ਇੱਕ ਥੈਲੀ ਨਿਕਲਦੀ ਹੈ,
ਉਹ ਦੂਜੇ ਦੇ।
ਆਹ ਦੇਖੋ ਜੀ, ਆਹ ਜਿਵੇਂ ਬਹੁਤ ਜ਼ਿਆਦਾ ਬਰੀਕ ਬੀਜ ਹੈ, ਇਹਨਾਂ ਨੂੰ ਆਪਾਂ ਇੱਕ ਕੌਲੇ ਦੇ ਵਿੱਚ ਹੈ ਜਿਹੜਾ ਕੱਢ ਲੈਣਾ।
ਕੋਈ ਨਹੀਂ।
ਤੇ ਜਿੱਥੇ ਜਿੱਥੇ ਲਾਈਨਾਂ ਮਾਰ ਕੇ ਆਪਾਂ ਬਿਲਕੁਲ ਬਰੀਕ, ਆ ਦੇਖੋ ਜੀ ਲਾਈਨਾਂ ਮਾਰੀਆਂ ਐ, ਇੱਕ ਇੱਕ ਕਰਕੇ ਦਾਣਾ ਜਿਹੜਾ ਇੱਥੇ ਆਪਾਂ ਬੀਜ ਰੱਖਾਂਗੇ। ਤੇ ਆਹ ਜਿੱਥੇ ਜਿੱਥੇ ਜਿਹੜੀਆਂ ਲਾਈਨਾਂ 'ਚ ਜਿਹੜੀ ਵੈਰਾਈਟੀ ਲੱਗੂਗੀ, ਡੰਡੇ ਗੱਡ ਕੇ ਉੱਥੇ ਆਪਾਂ ਪਤਾ ਲੱਗਦਾ ਰਹੇ ਵੀ ਇਹ ਕਿਹੜੀ ਵੈਰਾਈਟੀ ਹੈ, ਇਹਦੇ ਜਿਹੜੇ ਉੱਪਰ ਕਵਰ ਹੈ ਇਸ ਤਰ੍ਹਾਂ ਪਾ ਦਿਆਂਗੇ। ਜਿਹੜਾ ਜ਼ਿਆਦਾ ਬਰੀਕ ਦਾਣੇ ਸੀਗੇ ਜਿਹੜੇ, ਉਹਨਾਂ ਦਾ ਕੀ ਆ ਤਰੀਕਾ ਵੀ ਉਹਨੂੰ ਆਪਾਂ ਥੋੜ੍ਹੀ ਜਿਹੀ ਮਿੱਟੀ ਦੇ ਵਿੱਚ ਰਲਾ ਲੈਣਾ। ਮਿੱਟੀ 'ਚ ਰਲਾਉਣ ਤੋਂ ਬਾਅਦ ਉਹਦਾ ਬਿਲਕੁਲ ਬਰੀਕ ਬਰੀਕ ਲਾਈਨਾਂ ਦੇ ਵਿੱਚ ਜਿਹੜਾ ਛਿੱਟਾ ਆਪਾਂ ਦੇ ਰਹੇ ਹਾਂ। ਤੇ ਉਸ ਤੋਂ ਬਾਅਦ ਜਿਹੜੀ ਆਪਣੇ ਕੋਲੇ ਮਿੱਟੀ ਤਿਆਰ ਕਰਨੀ ਹੈ, ਉਹ ਆਪਾਂ ਵਰਮੀ ਕੰਪੋਸਟ, ਟਿੱਬੇ ਦਾ ਰੇਤਾ ਤੇ ਵਿੱਚ 1263 ਨਾਲ ਫੰਗੀਸਾਈਡ ਜਿਹੜਾ ਉਹਦੇ ਵਿੱਚ ਪਾ ਕੇ ਸੋਧਣ ਵਾਲਾ, ਉਹਨੂੰ ਆਪਾਂ ਰਲਾ ਕੇ ਇੱਕ ਬਾਲਟੀ ਦੇ ਵਿੱਚ ਰੱਖਿਆ ਹੋਇਆ ਹੈ ਤੇ ਉਹਨੂੰ ਆਹ ਛਾਣਨੇ ਦੀ ਮਦਦ ਨਾਲ, ਜਿਹੜਾ ਬਰੇਤੀ ਵਾਲਾ ਹੁੰਦਾ, ਇਹਦੇ ਉੱਤੇ ਛਾਣਿਆ ਜਾਊਗਾ। ਉਸ ਤੋਂ ਬਾਅਦ ਜਿਹੜੀਆਂ ਚੀਜ਼ਾਂ ਨੇ ਤੁਹਾਨੂੰ ਬਾਰ-ਬਾਰ ਅਸੀਂ ਦੱਸਦੇ ਰਹਾਂਗੇ। ਹੁਣ ਪਹਿਲਾਂ ਆਪਾਂ ਇਹਦੇ ਵਿੱਚ ਬੀਜ ਪਾ ਰਹੇ ਹਾਂ। ਜਿਹੜਾ ਇਹ ਬਿਲਕੁਲ ਬਰੀਕ ਬੀਜ ਹੈ, ਇਹਨੂੰ ਮਿੱਟੀ ਦੇ ਵਿੱਚ ਰਲਾ ਕੇ ਲਾਈਨ ਟੂ ਲਾਈਨ ਜਿਹੜਾ ਪਾਉਂਦੇ ਰਹਿਣਾ ਤੇ ਇਸ ਤਰ੍ਹਾਂ ਕਰਕੇ ਇਹਦੀ ਨਿਸ਼ਾਨੀ ਕਰਨ ਦੇ ਲਈ ਜਿਹੜਾ ਉਹ ਜਿਹੜੇ ਇਹਦੇ ਰੈਪਰ ਹੋਣਗੇ ਉੱਪਰ ਟੰਗ ਦੇਣੇ ਆ। ਕਿ ਸਾਰੇ ਆਪਾਂ ਜਿਹੜੇ ਫੁੱਲ ਹੈ, ਇਹ ਆਪਾਂ ਇਹਨਾਂ ਦੀ ਬਜਾਂਦ ਕਰ ਦਿੱਤੀ ਹੈ। ਸਾਰਿਆਂ ਨੂੰ ਬੀਜਣ ਦਾ ਤਰੀਕਾ ਜਿਹੜਾ ਬਿਲਕੁਲ ਸੇਮ ਹੈ। ਜਿਹੜੀਆਂ ਜਿਹੜੀਆਂ ਲਾਈਨਾਂ ਦੇ ਵਿੱਚ ਜਿਹੜੀ ਜਿਹੜੀ ਵੈਰਾਈਟੀ ਲਾਈ ਆ, ਉਹਦੇ ਸਾਹਮਣੇ ਆਪਾਂ ਨਿਸ਼ਾਨੀਆਂ ਕਰਨ ਲਈ ਡੱਕੇ ਦੇ ਵਿੱਚ ਪਾ ਕੇ ਉਹਦਾ ਲਿਫਾਫਾ ਜਿਹੜਾ ਰੱਖ ਦਿੱਤਾ। ਇਹ ਸਾਰੇ ਬੀਜ ਆਪਾਂ ਘਰੇਲੂ ਬਗੀਚੀ ਦੇ ਤੌਰ ਤੇ ਆਪਣੇ ਖੇਤ ਦੇ ਵਿੱਚ, ਫਾਰਮ ਦੇ ਵਿੱਚ ਲਾਉਣ ਲਈ ਲਾਏ ਹੈ। ਜਿਵੇਂ ਕਿ ਤੁਹਾਨੂੰ ਦੱਸ ਦਈਏ, ਗੇਂਦੇ ਦਾ ਜਿਹੜਾ ਬਹੁਤ ਵੱਡਾ ਫਾਇਦਾ ਹੁੰਦਾ ਉਹ ਕੀ ਹੁੰਦਾ ਹੈ? ਕੋਈ ਵੀ ਫਸਲ ਜਿਹੜੀ ਨੂੰ ਨਿਮਾਟੋਡ ਦੀ ਸਮੱਸਿਆ ਆਉਂਦੀ ਹੈ, ਜਿਵੇਂ ਆਪਾਂ ਮਿਰਚਾਂ ਲਾ ਰੱਖੀਆਂ ਜੀ ਸਾਹਮਣੇ, ਮਿਰਚਾਂ ਦੇ ਵਿੱਚ ਨਿਮਾਟੋਡ ਦੀ ਸਮੱਸਿਆ ਜਿਹੜੀ ਕਾਫੀ ਆਉਂਦੀ ਹੈ। ਤੇ ਜੇ ਗੇਂਦੇ ਨੂੰ ਤੁਸੀਂ ਜਿੱਧਰੋਂ ਪਾਣੀ ਆਉਂਦਾ ਮੁੱਢ ਵਾਲੇ ਪਾਸੇ ਲਾਉਂਗੇ, ਤਾਂ ਜਦੋਂ ਪਾਣੀ ਇਹਦੇ ਵਿੱਚ ਦੀ ਹੋ ਕੇ ਜਾਂਦਾ ਤਾਂ ਨਿਮਾਟੋਡ ਦੀ ਸਮੱਸਿਆ ਜਿਹੜੀ ਬਿਲਕੁਲ ਨਹੀਂ ਆਉਂਦੀ ਗੀ। ਹੁਣ ਇਹਦੇ ਵਿੱਚ ਆਪਾਂ ਕੀ ਕਰਨਾ ਹੈ, ਇੱਕ ਆਪਾਂ ਆਪਣਾ ਛਾਨਣਾ ਲੈ ਕੇ ਇਹਦੇ ਉੱਪਰ ਆਪਾਂ ਮਿੱਟੀ ਛਾਣਾਂਗੇ ਜੀ। ਤੁਹਾਨੂੰ ਦਿਖਾਉਣੇ ਆ ਕਿੰਨੀ ਕਿੰਨੀ ਮਿੱਟੀ ਹੈ ਜਿਹੜੀ ਇਹਦੇ ਉੱਤੇ, ਬਿਲਕੁਲ ਥੋੜ੍ਹੀ ਥੋੜ੍ਹੀ ਮਿੱਟੀ ਪਾ ਕੇ ਉਸ ਤੋਂ ਬਾਅਦ ਇਹਦੇ ਉੱਪਰ ਆਪਾਂ ਅਖਬਾਰ ਦੇ ਕੇ ਜਾਵਾਂਗੇ ਜੀ। ਤੇ ਸਾਰੇ ਦੇ ਸਾਰੇ ਬੀਜ ਆ ਜਦੋਂ ਉੱਗਰਨਗੇ ਤੁਹਾਨੂੰ ਫੇਰ ਦਿਖਾਏ ਜਾਣਗੇ। ਬਣੇ ਰਹੋ Brar farming sehna khera ਦੇ ਨਾਲ। ਨਵੀਆਂ ਨਵੀਆਂ ਤਕਨੀਕਾਂ ਫੁੱਲਾਂ ਦੀ, ਫਲਾਂ ਦੀ ਤੇ ਸਬਜ਼ੀਆਂ ਦੀ ਖੇਤੀ ਬਾਰੇ ਨਵੀਆਂ ਜਾਣਕਾਰੀਆਂ ਲਈ ਸਾਡਾ ਚੈਨਲ ਕਰੋ ਜੀ ਸਬਸਕ੍ਰਾਈਬ।